ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਦੇ ਸਭ ਤੋਂ ਪੁਰਾਣੇ ਤੇ famous church Golaknath memorial church
Merry Christmas. Merry Christmas. Merry Christmas. Merry Christmas.
ਬਾਰੇ।
Merry Christmas.
ਆਓ ਜਾਣਦੇ ਹਾਂ ਇਸ ਚਰਚ ਦੀ ਹਿਸਟਰੀ ਦੇ ਬਾਰੇ ਤੇ ਲੋਕਾਂ ਦਾ ਕ੍ਰਿਸਮਸ ਉੱਤੇ ਕੀ ਕਹਿਣਾ ਹੈ, ਇਹ ਸਾਰਾ ਕੁਝ ਪੁੱਛਦੇ ਹਾਂ। ਮਤਲਬ ਅੱਜ ਪੱਚੀ ਦਸੰਬਰ ਆ, ਯਾਨੀ ਕਿ ਕ੍ਰਿਸਮਸ ਸਾਲ 'ਚ ਇੱਕ ਵਾਰ ਆਉਂਦਾ ਕ੍ਰਿਸਮਸ, ਤੇ ਤੁਸੀਂ ਕ੍ਰਿਸਮਸ ਨੂੰ ਲੈ ਕੇ ਕਿੰਨੇ ਐਕਸਾਈਟਿਡ ਹੋ?
मैम, क्रिसमस को लेकर हम काफ़ी एक्साइटेड हैं। सो हमने पहले से इसके लिए एक तैयारी शुरू कर दी थी। सो आज भी हम काफ़ी एक्साइटेड हैं। लोग आए, प्रे कर रहे हैं, तो काफ़ी हमें शांति मिलती है यहाँ आकर और एक अलग सा सुकून मिलता है जिस चीज़ को लेकर। So I am so excited about the day.
ਤੁਸੀਂ ਕਿੰਨੇ ਸਾਲ ਤੋਂ ਆ ਰਹੇ ਹੋ ਇਸ ਚਰਚ ਤੇ?
मैम, मैं कम से कम पाँच साल पाँच सात साल से मैं यहाँ से आ रहा हूँ। हर संडे को भी जो भी इवेंट यहाँ पर होते हैं वो हम ज्वाइन करते हैं इनको। सो काफ़ी टाइम से मैं यहाँ पर अपनी फैमिली के साथ आ रहा हूँ। मैं
ਤੇ ਤੁਹਾਡੀ ਕੀ ਮਾਨਿਅਤਾ ਹੈ ਇਸ ਚਰਚ ਨੂੰ ਲੈ ਕੇ?
मैम, काफ़ी चीज़ें जो भी हमने यहाँ पर आकर गॉड से मांगी है वो हमारी पूरी हुई हैं, फुली फुली उन्होंने हमारी कंप्लीट की विशेज़ को। सो मैम, हम तो और को भी रिकमेंड करते हैं कि आप यहाँ पर आइए और अपनी झोलियाँ भरे आप भी और जीसस की ब्लेसिंग्स लें आप भी। सो मैम, मैरी क्रिसमस एक बार मेरी तरफ से सभी को, मैं आपकी चैनल के माध्यम से सभी को मैरी क्रिसमस विश करता हूँ।
Thank you sir. Thank you.
Thank you ma'am.
ਤੇ ਤੁਸੀਂ ਕਿੰਨੇ ਸਾਲਾਂ ਤੋਂ ਇਸ ਚਰਚ 'ਚ ਆ ਰਹੇ ਹੋ?
ਐਕਚੁਅਲੀ ਸਾਡੇ ਤਾਂ ਪੂਰਵਜ ਤੋਂ ਪੂਰਵਜ ਸਾਰੇ ਕ੍ਰਿਸਚਨਸ ਹੀ ਸੀਗੇ, ਤਾਂ ਵੈਸੇ ਤਾਂ ਜਨਮ ਤੋਂ ਹੀ ਆ ਰਹੇ। ਮੈਂ ਜਦੋਂ ਤੋਂ ਮੇਰਾ ਜਨਮ ਹੋਇਆ ਹੈ, ਉਦੋਂ ਤੋਂ ਹੀ ਚਰਚ ਇੱਥੇ ਆ ਰਹੇ ਹਾਂ ਅਸੀਂ। ਤੇ ਮੇਰੇ ਪਾਪਾ ਮਤਲਬ ਜਰਾ ਜਦੋਂ ਦੇ ਅਸੀਂ ਜਨਮ ਹੋਏ, ਮਤਲਬ ਇੱਥੇ ਲੈ ਕੇ ਆਏ, ਸਾਡਾ ਜੋ ਵੀ ਬਪਤਿਸਮਾ ਵਗੈਰਾ ਸਾਰਾ ਇੱਥੇ ਹੋਇਆ। ਮਤਲਬ ਕਾਫੀ ਟਾਈਮ ਹੋ ਗਿਆ, ਤੀਹ ਸਾਲ, ਪੱਚੀ ਤੀਹ ਸਾਲ ਹੋ ਗਏ। ਮਤਲਬ ਮੇਰੇ ਪੇਰੈਂਟਸ ਤੋਂ ਮੇਰੇ ਦਾਦਾ ਸਾਰੇ ਇੱਥੇ ਆਉਂਦੇ ਸੀਗੇ।
ਤੇ ਇਹ ਚਰਚ ਇੰਨੀ ਫੇਮਸ ਕਿਉਂ?
ਫੇਮਸ ਇਸ ਲਈ ਵੀ ਕਹਿ ਸਕਦੇ ਹਾਂ ਕਿ ਜਿੱਦਾਂ ਹੁਣ ਸਾਰੇ ਇੱਥੇ ਮਤਲਬ ਹੋਰ ਮਤਲਬ ਹੋਰ ਵੀ ਰਿਲੀਜਨ ਦੇ ਕਈ ਹੈਗੇ ਜਿਹੜੇ ਕ੍ਰਿਸਚੈਨਿਟੀ ਅਪਣਾ ਰਹੇ ਆ, ਬਟ ਇਹ ਇੱਦਾਂ ਦੀ ਚਰਚ ਹੈਗੀ ਆ ਕਿ ਕਾਫੀ ਜ਼ਿਆਦਾ ਪੁਰਾਣੀ ਹੈਗੀ ਆ ਤੇ ਇੱਥੋਂ ਲੋਕ ਮਤਲਬ ਬਹੁਤ ਜ਼ਿਆਦਾ ਜੁੜੇ ਨੇ। ਇੱਥੋਂ ਦੇ ਸਾਰੇ ਇੱਥੇ ਇਕੁਅਲ ਮੰਨਦੇ ਆ, ਚਾਹੇ ਕੋਈ ਵੀ ਮਤਲਬ ਕਿਸੇ ਵੀ ਰਿਲੀਜਨ ਦਾ ਆ ਜਾਵੇ, ਇੱਥੇ ਸਾਰਿਆਂ ਨੂੰ ਇਕੁਅਲ ਮੰਨਦੇ ਆ, ਮਤਲਬ ਕਿ ਸਾਰੇ ਨੂੰ ਰਿਸਪੈਕਟ ਦਿੰਦੇ ਆ ਤੇ ਜਿਹਨੂੰ ਕਿਸੇ ਨੂੰ ਪ੍ਰੋਬਲਮ ਵੀ ਹੁੰਦੀ ਆ, ਉਹਦੇ ਲਈ ਪ੍ਰੇ ਵੀ ਕੀਤੀ ਜਾਂਦੀ ਆ। ਮਤਲਬ ਕਿ ਬਹੁਤ ਜ਼ਿਆਦਾ ਇੱਥੇ ਵੈਲਿਊ ਦਿੰਦੇ ਆ, ਮਤਲਬ ਕਿ ਇਹ ਆ ਤੇ ਕਾਫੀ ਸਿੱਖਣ ਨੂੰ ਵੀ ਮਿਲਦਾ ਇੱਥੇ।
ਸਰ, ਤੁਹਾਡਾ ਨਾਮ?
ਜੇਕਬ ਜੇਕਬ ਵਿਸ਼ਾਲ।
ਤੁਸੀਂ ਸਰ ਕੀ ਕਰਦੇ ਹੋ?
ਮੈਂ ਰਿਟਾਇਰਡ ਪੁਲਿਸ ਅਫਸਰ ਹਾਂ।
ਹਾਂਜੀ।
ਸਰ, ਤੁਸੀਂ ਸਾਨੂੰ ਇਸ ਚਰਚ ਦੇ ਇਤਿਹਾਸ ਬਾਰੇ ਦੱਸ ਸਕਦੇ ਹੋ ਕੁਝ?
ਇਹ ਚਰਚ ਅਠਾਰਾਂ ਸੌ ਪਚਾਨਵੇਂ ਚ ਬਣਿਆ ਸੀਗਾ। ਇਸ ਨੂੰ ਇੱਕ ਸੌ ਵੀਹ ਸਾਲ ਹੋ ਗਏ ਬਣੇ ਨੂੰ ਔਰ ਇਸ ਚਰਚ ਦਾ ਨਾਮ ਹੈ ਗੋਲਕਨਾਥ ਮੈਮੋਰੀਅਲ ਚਰਚ ਔਰ ਇਹਦੇ ਵਿੱਚ ਚਾਰ ਸੌ ਸਾਢੇ ਚਾਰ ਸੌ ਮੈਂਬਰ ਹੈਗਾ ਆ। ਔਰ ਇਹਦੇ ਵਿੱਚੋਂ ਇੱਕ ਬੜੇ ਅੱਛੇ ਡਾਕਟਰ, ਇੰਜੀਨੀਅਰ ਨਿਕਲੇ ਹੈਗੇ ਆ, ਬੜੇ ਅੱਛੇ ਸਪੋਰਟਸਮੈਨ ਨਿਕਲੇ ਹੈਗੇ ਆ। ਔਰ ਇੱਥੇ ਦੀ ਕਲੀਸਿਆ ਬਹੁਤ ਪੀਸਫੁਲ ਆ ਔਰ ਸੋਸ਼ਲ ਕੰਮਾਂ ਦੇ ਵਿੱਚ ਬਹੁਤ ਹਿੱਸਾ ਲੈਂਦੇ ਆ ਔਰ ਗਰੀਬ ਲੋਕਾਂ ਦੀ ਮਦਦ ਕਰਦੇ ਆ ਔਰ ਜਿਹੜੇ ਬਿਮਾਰ ਲਾਚਾਰ ਆ, ਉਹਨਾਂ ਦੇ ਵੀ ਹੈਲਪ ਕਰਦੇ ਹੈਗੇ ਆ। ਜੋ ਵੀ ਇੱਥੇ ਚਰਚ ਕੋਈ ਹੈਲਪ ਵਾਸਤੇ ਆਂਦਾ, ਉਹਦੀ ਸਾਡੀ ਕਮੇਟੀ ਜਿਹੜੀ ਪਾਸਟਰ ਕਮੇਟੀ ਆ, ਉਹਨਾਂ ਦੀ ਹੈਲਪ ਕਰਦੀ ਹੈਗੀ ਆ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਨ ਚਰਚ ਦੇ ਅੰਦਰ। ਅਸੀਂ ਪਹੁੰਚ ਗਏ ਹਾਂ ਮੇਨ ਚਰਚ ਦੇ ਅੰਦਰ ਤੇ ਮੈਂ ਇੱਥੇ ਬੈਠੀ ਹਾਂ ਤੇ ਮੈਨੂੰ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਵਾਈਬਸ ਇੱਥੇ ਆ ਰਹੀਆਂ। ਮਤਲਬ ਇੱਥੇ ਦਾ ਮਾਹੌਲ ਨਾ ਅਲੱਗ ਹੀ ਹੈਗਾ ਆ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਲੋਕੀ ਬੈਠ ਕੇ ਇੱਥੇ ਪ੍ਰੇਅਰਸ ਵੀ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਅਠਾਰਵੀਂ ਸਦੀ ਦਾ ਚਰਚ ਬਣਿਆ ਹੈ ਤੇ ਇਹਦੀ ਸੀਲਿੰਗ, ਇਹਦਾ ਆਰਕੀਟੈਕਚਰ ਕਿੰਨਾ ਵਧੀਆ ਆ। ਤੇ ਆਓ ਤੁਹਾਨੂੰ ਦੱਸਦੇ ਹਾਂ ਇਸ ਚਰਚ ਦੀ ਹਿਸਟਰੀ ਦੇ ਬਾਰੇ। ਇਹ ਚਰਚ ਦਾ ਨਾਮ ਇੱਕ ਬ੍ਰਾਹਮਣ ਦੇ ਨਾਮ ਦੇ ਉੱਤੇ ਰੱਖਿਆ ਗਿਆ। ਜੀ ਹਾਂ, ਉਸ ਬ੍ਰਾਹਮਣ ਦਾ ਨਾਮ ਸੀਗਾ ਗੋਲਕਨਾਥ ਚਟਰਜੀ, ਜੋ ਕਿ ਪੱਛਮੀ ਬੰਗਾਲ ਦੇ ਰਹਿਣ ਵਾਲੇ ਸੀਗੇ। ਲੋਕਾਂ ਦਾ ਮੰਨਣਾ ਹੈ ਕਿ ਕਿਸੇ ਨੀਚੀ ਜਾਤ ਨੇ ਉਹਨਾਂ ਨੂੰ ਛੂ ਲਿਆ ਸੀ, ਜਿਸ ਤੋਂ ਬਾਅਦ ਬ੍ਰਾਹਮਣ ਸਮਾਜ ਨੇ ਉਹਨਾਂ ਦਾ ਵਿਰੋਧ ਕੀਤਾ। ਉਹ ਪੱਛਮੀ ਬੰਗਾਲ ਤੋਂ ਪੰਜਾਬ ਆਏ, ਜਿੱਥੇ ਉਹਨਾਂ ਨੇ ਬਾਈਬਲ ਦਾ ਗਿਆਨ ਲਿਆ ਤੇ ਉਹ ਕ੍ਰਿਸਚੀਅਨਿਟੀ ਤੋਂ ਇੰਨਾ ਪ੍ਰਭਾਵਿਤ ਹੋ ਗਏ ਕਿ ਉਹਨਾਂ ਨੇ ਆਪਣਾ ਧਰਮ ਬ੍ਰਾਹਮਣ ਤੋਂ ਹਟਾ ਕੇ ਕ੍ਰਿਸਚੀਅਨਿਟੀ ਅਪਣਾ ਲਈ, ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਵਿੱਚ ਕ੍ਰਿਸਚੀਅਨਿਟੀ ਦਾ ਪ੍ਰਚਾਰ ਕਰਨਾ ਚਾਲੂ ਕਰ ਦਿੱਤਾ। ਤੇ ਚਾਰਲਸ ਬੈਟੀ ਨਿਊਟਨ ਨੇ ਅਠਾਰਾਂ ਸੌ ਪਚਾਸੀ ਚ ਆ ਚਰਚ ਗੋਲਕਨਾਥ ਦੇ ਨਾਮ ਉੱਤੇ ਬਣਾਈ। ਤੇ ਕਪੂਰਥਲਾ ਦਾ ਵੀ ਬਹੁਤ ਵੱਡਾ ਇਤਿਹਾਸ ਇਸ ਚਰਚ ਦੇ ਨਾਲ ਜੁੜਿਆ ਹੋਇਆ ਹੈ। ਕਪੂਰਥਲਾ ਦੇ ਮਹਾਰਾਜਾ ਹਰਨਾਮ ਸਿੰਘ ਗੋਲਕਨਾਥ ਦੀ ਕ੍ਰਿਸਚੀਅਨਿਟੀ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਨੂੰ ਮਿਲਣ ਲਈ ਇਹ ਪੰਜਾਬ ਇੱਥੇ ਆਏ, ਜਿਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਕੁੜੀ ਪੋਲੀ ਬਹੁਤ ਪਸੰਦ ਆਈ ਤੇ ਹਰਨਾਮ ਸਿੰਘ ਨੇ ਗੋਲਕਨਾਥ ਦੀ ਕੁੜੀ ਪੋਲੀ ਦੇ ਨਾਲ ਵਿਆਹ ਕਰਵਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਪੂਰੇ ਪੰਜਾਬ ਵਿੱਚ ਕ੍ਰਿਸਚੀਅਨਿਟੀ ਦਾ ਪ੍ਰਚਾਰ ਕਰਨਾ ਚਾਲੂ ਕਰ ਦਿੱਤਾ। ਤੇ ਇਹ ਸੀ ਗੋਲਕਨਾਥ ਚਰਚ ਤੇ ਉਸ ਦਾ ਇਤਿਹਾਸ। ਤੇ ਤੁਸੀਂ ਵੇਖਿਆ ਕਿ ਕਿੰਨੇ ਜ਼ਿਆਦਾ ਲੋਕ ਐਕਸਾਈਟਿਡ ਸੀਗੇ ਕ੍ਰਿਸਮਸ ਨੂੰ ਲੈ ਕੇ ਤੇ ਕਿੰਨੇ ਵਧੀਆ ਤਰੀਕੇ ਨਾਲ ਚਰਚ ਨੂੰ ਸਜਾਇਆ ਗਿਆ ਸੀ। ਤੇ ਮੇਰੇ ਵੱਲੋਂ ਤੇ ਹਰਜਸ ਟੀਵੀ ਦੇ ਵੱਲੋਂ ਸਾਰੇ ਦਰਸ਼ਕਾਂ ਨੂੰ ਮੈਰੀ ਕ੍ਰਿਸਮਸ ਤੇ ਦੇਖਦੇ ਰਹੋ ਹਰਜਸ ਟੀਵੀ, ਹਰਜਸ ਹਰ ਥਾਂ।